ਮੇਰਾ ਭਰਾ ਜਦੋਂ ਜਵਾਨ ਹੋਇਆ ਸੀ ਤਾਂ ਮੇਰੇ ਘਰ ਦੇ ਉਹਦੇ ਵਿਆਹ ਬਾਰੇ ਸੋਚਣ ਲੱਗ ਗਏ ਸੀ, ਕਿਉਂਕਿ ਮੈਂ ਤਾਂ ਡਾਕਟਰੀ ਦਾ ਕੋਰਸ ਕਰਦਾ ਸੀ ਤੇ ਮੇਰਾ ਭਰਾ ਘਰ ਹੀ ਹੁੰਦਾ ਸੀ। ਉਹਨੇ ਪੜ੍ਹਾਈ ਵੀ ਘੱਟ ਹੀ ਕੀਤੀ ਸੀ, ਉਹ ਖੇਤੀ ਦਾ ਕੰਮ ਕਰਦਾ ਸੀ। ਇਸ ਕਰਕੇ ਘਰ ਦੇ ਚਾਹੁੰਦੇ ਸੀ ਕਿ ਉਹਦਾ ਜਲਦੀ ਤੋਂ ਜਲਦੀ ਵਿਆਹ ਕਰ ਦਿੱਤਾ ਜਾਵੇ, ਕਿਉਂਕਿ ਅੱਜ ਕੱਲ੍ਹ ਖੇਤੀ ਵਾਲੇ ਮੁੰਡਿਆਂ ਨੂੰ ਘੱਟ ਹੀ ਕੁੜੀਆਂ ਮਿਲਦੀਆਂ ਨੇ, ਕਿਉਂਕਿ ਕੁੜੀਆਂ ਜ਼ਿਆਦਾਤਰ ਆਈਲੈਟਸ ਕਰਕੇ ਬਾਹਰ ਜਾ ਰਹੀਆਂ ਨੇ। ਇਸ ਕਰਕੇ ਮੇਰੇ ਭਰਾ ਨੂੰ ਕੋਈ ਕੁੜੀ ਨਹੀਂ ਮਿਲ ਰਹੀ ਸੀ। ਸਾਰੀਆਂ ਕੁੜੀਆਂ ਦੀ ਉਮਰ ਉਹਦੇ ਨਾਲੋਂ ਛੋਟੀ ਹੁੰਦੀ ਸੀ। ਮੇਰਾ ਭਰਾ ਥੋੜ੍ਹਾ ਜਿਹਾ ਮੋਟਾ ਵੀ ਸੀ, ਉਹਦੀ ਵਿਚਾਰੇ ਦੀ ਜ਼ਿਆਦਾ ਪਰਸਨੈਲਿਟੀ ਵੀ ਨਹੀਂ ਸੀ। ਇਸ ਕਰਕੇ ਮੰਮੀ ਡੈਡੀ ਨੂੰ ਇਹੀ ਫਿਕਰ ਲੱਗਾ ਰਹਿੰਦਾ ਸੀ ਕਿ ਇਹਦਾ ਵਿਆਹ ਕਿਵੇਂ ਹੋਊਗਾ। ਕਈ ਰਿਸ਼ਤੇ ਆਉਂਦੇ ਸੀ ਪਰ ਕੁੜੀਆਂ ਉਹਦੀ ਫੋਟੋ ਵੇਖ ਕੇ ਉਹਨੂੰ ਨਾ ਪਸੰਦ ਕਰ ਦਿੰਦੀਆਂ ਸੀ, ਜਿਸ ਕਰਕੇ ਉਹ ਬੜਾ ਪਰੇਸ਼ਾਨ ਰਹਿੰਦਾ ਸੀ। ਮੈਂ ਦੇਖਣ 'ਚ ਜ਼ਿਆਦਾ ਸੋਹਣਾ ਸੀ, ਹਰ ਕੋਈ ਮੇਰੇ ਨਾਲ ਆਪਣੀ ਕੁੜੀ ਦਾ ਰਿਸ਼ਤਾ ਕਰਨਾ ਚਾਹੁੰਦਾ ਸੀ, ਪਰ ਮੰਮੀ ਡੈਡੀ ਚਾਹੁੰਦੇ ਸੀ ਕਿ ਪਹਿਲਾਂ ਵੱਡੇ ਦਾ ਵਿਆਹ ਹੋ ਜਾਵੇ, ਕਿਉਂਕਿ ਮੇਰਾ ਤਾਂ ਹੋ ਹੀ ਜਾਣਾ ਸੀ, ਕਿਉਂਕਿ ਮੈਂ ਤਾਂ ਪੜ੍ਹਾਈ ਵੀ ਕੀਤੀ ਹੋਈ ਸੀ ਤੇ ਹੁਣ ਡਾਕਟਰੀ ਦਾ ਕੋਰਸ ਵੀ ਕਰਦਾ ਸੀ। ਮੈਂ ਤਾਂ ਅਜੇ ਵਿਆਹ ਕਰਵਾਉਣਾ ਵੀ ਨਹੀਂ ਚਾਹੁੰਦਾ ਸੀ, ਪਰ ਸਾਰੇ ਰਿਸ਼ਤੇਦਾਰ ਮੈਨੂੰ ਹੀ ਰਿਸ਼ਤੇ ਲਈ ਜ਼ੋਰ ਪਾ ਰਹੇ ਸੀ। ਪਰ ਮੇਰੇ ਘਰ ਦੇ ਵੀ ਮੇਰਾ ਰਿਸ਼ਤਾ ਅਜੇ ਨਹੀਂ ਕਰਨਾ ਚਾਹੁੰਦੇ ਸੀ। ਹੌਲੀ ਹੌਲੀ ਮੇਰੇ ਵੱਡੇ ਭਰਾ ਦਾ ਰਿਸ਼ਤਾ ਸਿਰੇ ਚੜ੍ਹ ਹੀ ਗਿਆ। ਕੁੜੀ ਦੀ ਵੀ +2 ਕੀਤੀ ਹੋਈ ਸੀ, ਘਰ ਦੇ ਕੰਮ ਵੀ ਸਾਰੇ ਕਰ ਲੈਂਦੀ ਸੀ, ਜਿਸ ਕਰਕੇ ਘਰਦਿਆਂ ਨੇ ਬੜੀ ਜਲਦੀ ਉਸ ਕੁੜੀ ਨਾਲ ਮੇਰੇ ਭਰਾ ਦਾ ਰਿਸ਼ਤਾ ਪੱਕਾ ਕਰ ਦਿੱਤਾ। ਮੇਰੇ ਘਰਦਿਆਂ ਨੂੰ ਤਾਂ ਇੰਨੀ ਕਾਹਲੀ ਸੀ ਕਿ ਜਲਦੀ ਜਲਦੀ ਇਹਨਾਂ ਦਾ ਵਿਆਹ ਹੋ ਜਾਵੇ, ਕਿਉਂਕਿ ਮਸਾਂ ਮਸਾਂ ਤਾਂ ਮੇਰੇ ਭਰਾ ਦਾ ਰਿਸ਼ਤਾ ਸਿਰੇ ਚੜ੍ਹਨ ਲੱਗਿਆ ਸੀ। ਸਾਰੇ ਬੜੇ ਖੁਸ਼ ਸੀ, ਮੇਰਾ ਭਰਾ ਵੀ ਇਸ ਗੱਲ ਤੋਂ ਬੜਾ ਖੁਸ਼ ਸੀ। ਮੇਰੀ ਮੰਮੀ ਕਹਿਣ ਲੱਗੀ ਕਿ ਵਿਆਹ ਦਾ ਖਰਚਾ ਵੀ ਸਾਰਾ ਆਪਾਂ ਹੀ ਕਰ ਲਵਾਂਗੇ, ਕਿਉਂਕਿ ਕੁੜੀ ਜ਼ਿਆਦਾ ਅਮੀਰ ਘਰ ਦੀ ਨਹੀਂ ਸੀ। ਮੈਨੂੰ ਤਾਂ ਭਾਬੀ ਸੋਹਣੀ ਲੱਗਦੀ ਸੀ, ਮੇਰੇ ਭਰਾ ਦੇ ਮੁਕਾਬਲੇ ਤਾਂ ਉਹ ਬੜੀ ਸੋਹਣੀ ਸੀ। ਮੈਂ ਆਪਣੇ ਭਰਾ ਨੂੰ ਮਜ਼ਾਕ ਕਰਦਾ ਸੀ ਕਿ ਤੇਰੇ ਨਾਲੋਂ ਤਾਂ ਕਿੰਨੀ ਸੋਹਣੀ ਆ। ਮੇਰਾ ਭਰਾ ਕਹਿਣ ਲੱਗਿਆ, ਕੋਈ ਨਾ, ਮੈਂ ਵੀ ਕਿਸੇ ਤੋਂ ਘੱਟ ਨਹੀਂ ਆ। ਮੈਂ ਕਿਹਾ, ਅੱਜ ਜੇ ਤੈਨੂੰ ਰਿਸ਼ਤਾ ਹੋ ਗਿਆ ਤੂੰ ਆਪਣੀ ਜ਼ਿਆਦਾ ਟੌਰ ਨਾ ਬਣਾ। ਹੁਣ ਮੇਰੇ ਭਰਾ ਦਾ ਵਿਆਹ ਰੱਖ ਦਿੱਤਾ ਸੀ। ਮੇਰੇ ਭਰਾ ਦਾ ਵਿਆਹ ਇੱਕ ਹਫ਼ਤੇ ਦੇ ਵਿੱਚ ਵਿੱਚ ਰੱਖ ਦਿੱਤਾ ਸੀ। ਸਾਰੇ ਘਰ 'ਚ ਬੜੀ ਰੌਣਕ ਸੀ। ਮੰਮੀ ਡੈਡੀ ਨੇ ਜਲਦੀ ਜਲਦੀ ਮੇਰੇ ਭਰਾ ਦੇ ਵਿਆਹ ਦੀ ਸ਼ਾਪਿੰਗ ਕਰ ਲਈ ਸੀ। ਮੰਮੀ ਕਹਿੰਦੀ ਸੀ ਕਿ ਕੁੜੀ ਨੂੰ ਪੁੱਛ ਕੇ ਬਾਕੀ ਦੇ ਕੱਪੜੇ ਲੈ ਲਵਾਂਗੇ। ਮੰਮੀ ਨੇ ਭਾਬੀ ਦੇ ਸਿਰਫ ਇੱਕ ਦੋ ਸੂਟ ਹੀ ਲਏ ਸੀ। ਮੰਮੀ ਕਹਿੰਦੀ ਸੀ ਬਾਕੀ ਉਹ ਆਪਣੀ ਪਸੰਦ ਦੇ ਸੂਟ ਲੈ ਲੂਗੀ। ਮੇਰੇ ਭਰਾ ਦਾ ਵਿਆਹ ਬੜਾ ਵਧੀਆ ਹੋ ਗਿਆ ਸੀ। ਵਿਆਹ ਵਾਲੇ ਦਿਨ ਜਦੋਂ ਮੈਂ ਆਪਣੇ ਭਰਾ ਦੀ ਸਾਲੀ ਨੂੰ ਵੇਖਿਆ ਤਾਂ ਉਹ ਬੜੀ ਜ਼ਿਆਦਾ ਸੋਹਣੀ ਸੀ। ਮੈਂ ਤਾਂ ਉਹਨੂੰ ਵੇਖਦਾ ਹੀ ਰਹਿ ਗਿਆ। ਉਹ ਤਾਂ ਭਾਬੀ ਨਾਲੋਂ ਵੀ ਕਿਤੇ ਜ਼ਿਆਦਾ ਸੋਹਣੀ ਸੀ, ਪਰ ਉਹ ਉਮਰ ਦੀ ਜ਼ਿਆਦਾ ਵੱਡੀ ਨਹੀਂ ਸੀ, ਕਾਫੀ ਛੋਟੀ ਲੱਗ ਰਹੀ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਉਹ 12ਵੀਂ 'ਚ ਪੜ੍ਹਦੀ ਹੋਵੇ। ਮੈਨੂੰ ਪੱਕਾ ਉਹਦੇ ਬਾਰੇ ਪਤਾ ਨਹੀਂ ਸੀ, ਪਰ ਮੈਂ ਅੰਦਾਜ਼ਾ ਲਾਇਆ ਸੀ ਕਿ ਇੱਦਾਂ ਕੁੜੀ ਅਜੇ 12ਵੀਂ ਕਲਾਸ 'ਚ ਪੜ੍ਹਦੀ ਹੋਣੀ ਆ। ਮੈਂ ਸਾਰੇ ਵਿਆਹ 'ਚ ਉਹਨੂੰ ਹੀ ਵੇਖਦਾ ਰਿਹਾ। ਮੇਰੇ ਭਰਾ ਦਾ ਵਿਆਹ ਬਹੁਤ ਵਧੀਆ ਹੋ ਗਿਆ ਸੀ। ਭਾਬੀ ਘਰ ਆ ਗਈ ਸੀ। ਮੰਮੀ ਨੇ ਭਾਬੀ ਨੂੰ ਇੱਕੋ ਗੱਲ ਸਮਝਾਈ ਸੀ ਕਿ ਸਾਰੇ ਘਰ ਦੀ ਦੇਖ ਰੇਖ ਹੁਣ ਤੂੰ ਹੀ ਕਰਨੀ ਆ, ਹੁਣ ਤੂੰ ਹੀ ਇਸ ਘਰ ਦੀ ਮਾਲਕਣ ਆ। ਮੰਮੀ ਇਸ ਗੱਲ ਤੋਂ ਬੜਾ ਖੁਸ਼ ਸੀ ਕਿ ਮੇਰਾ ਮੁੰਡਾ ਵਿਆਹਿਆ ਗਿਆ। ਇਸ ਕਰਕੇ ਭਾਬੀ ਨੂੰ ਮੰਮੀ ਮਸਕੇ ਲਾ ਰਹੀ ਸੀ। ਮੰਮੀ ਸਾਰੇ ਪਰਿਵਾਰ ਨੂੰ ਇਹ ਸਮਝਾਉਂਦੀ ਸੀ ਕਿ ਵਹੁਟੀ ਨੂੰ ਖੁਸ਼ ਰੱਖਣਾ ਆ ਤਾਂ ਕਿ ਵਹੁਟੀ ਇਸ ਘਰ ਵਿੱਚ ਰਚ ਮਿਚ ਜਾਵੇ।
ਕਿਉਂਕਿ ਮੇਰਾ ਭਰਾ ਰੰਗ ਦਾ ਵੀ ਪੱਕਾ ਸੀ ਤੇ ਉੱਦਾਂ ਵੀ ਸੋਹਣਾ ਨਹੀਂ ਸੀ। ਇਸ ਕਰਕੇ ਮੰਮੀ ਨੂੰ ਇਹੀ ਸੀ ਕਿ ਵਹੁਟੀ ਕਿਸੇ ਤਰ੍ਹਾਂ ਇੱਥੇ ਰਹਿ ਜਾਵੇ। ਇਸ ਤਰ੍ਹਾਂ ਵਧੀਆ ਟਾਈਮ ਲੰਘੀ ਜਾ ਰਿਹਾ ਸੀ। ਮੈਂ ਵੀ ਆਪਣੀ ਪੜ੍ਹਾਈ ਵਧੀਆ ਕਰੀ ਜਾ ਰਿਹਾ ਸੀ। ਮੈਂ ਪੜ੍ਹਾਈ ਤੋਂ ਬਾਅਦ ਆਪਣਾ ਡਾਕਟਰੀ ਦਾ ਕੋਰਸ ਕਰ ਰਿਹਾ ਸੀ। ਭਾਬੀ ਮੇਰੇ ਨਾਲ ਵਧੀਆ ਹਾਸਾ ਮਜ਼ਾਕ ਕਰ ਲੈਂਦੀ ਸੀ। ਮੈਨੂੰ ਭਾਬੀ ਦਾ ਸੁਭਾਅ ਬੜਾ ਵਧੀਆ ਲੱਗਦਾ ਸੀ, ਪਰ ਮੇਰੇ ਭਰਾ ਦੀ ਭਾਬੀ ਨਾਲ ਇੰਨੀ ਜ਼ਿਆਦਾ ਨਹੀਂ ਬਣਦੀ ਸੀ, ਕਿਉਂਕਿ ਮੇਰਾ ਭਰਾ ਥੋੜ੍ਹਾ ਪੇਂਡੂ ਜਿਹੀ ਮੱਤ ਦਾ ਸੀ ਤੇ ਮੇਰੀ ਭਾਬੀ ਥੋੜ੍ਹੀ ਮਾਡਰਨ ਸੀ। ਉਹਨੂੰ ਅੱਜ ਕੱਲ੍ਹ ਦੇ ਮੁੰਡਿਆਂ ਵਾਂਗ ਰੱਖਣਾ ਚਾਹੁੰਦੀ ਸੀ, ਪਰ ਮੇਰਾ ਭਰਾ ਉਹੀ ਪੇਂਡੂ ਜਿਹਾ ਬਣ ਕੇ ਰਹਿੰਦਾ ਸੀ, ਜਿਸ ਕਰਕੇ ਉਹਨਾਂ ਦੋਵਾਂ ਦੀ ਲੜਾਈ ਹੋ ਜਾਂਦੀ ਸੀ। ਇਹ ਗੱਲ ਮੈਂ ਵੀ ਆਪਣੇ ਭਰਾ ਨੂੰ ਕਈ ਵਾਰ ਸਮਝਾਈ ਸੀ ਕਿ ਅੱਜ ਕੱਲ੍ਹ ਦਾ ਜ਼ਮਾਨਾ ਕੁਝ ਹੋਰ ਆ, ਤੂੰ ਉਹਦੇ ਅਕੋਰਡਿੰਗ ਢਲ ਜਿਆ ਕਰ। ਪਰ ਉਹ ਕਿੱਥੇ ਸਮਝਦਾ ਸੀ, ਉਹ ਤਾਂ ਆਪਣੀ ਮਰਜ਼ੀ ਕਰਦਾ ਸੀ। ਸਗੋਂ ਦੀ ਉਹ ਭਾਬੀ ਨੂੰ ਆਪਣੇ ਅਕੋਰਡਿੰਗ ਰੱਖਣਾ ਚਾਹੁੰਦਾ ਸੀ, ਪਰ ਭਾਬੀ ਇਸ ਗੱਲ ਤੋਂ ਖਿਝ ਜਾਂਦੀ ਸੀ। ਇਸ ਕਰਕੇ ਦੋਵਾਂ ਦੀ ਲੜਾਈ ਹੋ ਜਾਂਦੀ ਸੀ। ਇੱਕ ਰਾਤ ਨੂੰ ਉਹ ਦੋਵੇਂ ਆਪਣੇ ਕਮਰੇ 'ਚ ਬੜੀ ਲੜਾਈ ਕਰ ਰਹੇ ਸੀ। ਮੇਰਾ ਕਮਰਾ ਉਹਨਾਂ ਦੇ ਕਮਰੇ ਦੇ ਬਿਲਕੁਲ ਨਾਲ ਸੀ। ਮੈਂ ਉਹਨਾਂ ਨੂੰ ਚੁੱਪ ਕਰਾਉਣ ਲਈ ਗਿਆ ਤਾਂ ਫਿਰ ਮੇਰੇ ਕਦਮ ਉਹਨਾਂ ਦੇ ਦਰਵਾਜ਼ੇ 'ਤੇ ਰੁਕ ਗਏ। ਮੈਨੂੰ ਲੱਗਿਆ ਕਿ ਭਾਬੀ ਮੈਨੂੰ ਗਲਤ ਹੀ ਨਾ ਸਮਝ ਜਾਵੇ, ਕਿਤੇ ਭਾਬੀ ਇਹ ਨਾ ਕਹਿ ਦੇਵੇ ਕਿ ਤੈਨੂੰ ਕੀ ਲੋੜ ਸੀ ਸਾਡੀ ਲੜਾਈ 'ਚ ਆਉਣ ਦੀ, ਕਿਉਂਕਿ ਅਜੇ ਭਾਬੀ ਨੂੰ ਆਈ ਨੂੰ ਥੋੜ੍ਹਾ ਟਾਈਮ ਹੀ ਹੋਇਆ ਸੀ। ਫਿਰ ਮੈਂ ਮੰਮੀ ਨੂੰ ਜਾ ਕੇ ਦੱਸਿਆ। ਮੰਮੀ ਦਾ ਕਮਰਾ ਥੋੜ੍ਹਾ ਸਾਈਡ 'ਤੇ ਸੀ। ਮੈਂ ਮੰਮੀ ਨੂੰ ਕਿਹਾ ਕਿ ਉਹਨਾਂ ਨੂੰ ਚੁੱਪ ਕਰਵਾਓ। ਜਦੋਂ ਮੰਮੀ ਭੱਜ ਕੇ ਗਈ ਤਾਂ ਮੰਮੀ ਉਹਨਾਂ ਨੂੰ ਕਹਿਣ ਲੱਗੀ ਕਿ ਦਰਵਾਜ਼ਾ ਖੋਲ੍ਹੋ। ਭਾਬੀ ਨੇ ਅੰਦਰੋਂ ਦਰਵਾਜ਼ਾ ਖੋਲ੍ਹ ਦਿੱਤਾ। ਮੰਮੀ ਬਿਨਾਂ ਕੋਈ ਗੱਲ ਜਾਣੇ ਹੀ ਆਪਣੇ ਮੁੰਡੇ ਨੂੰ ਕਹਿਣ ਲੱਗੀ, ਮਤਲਬ ਮੇਰੇ ਭਰਾ ਨੂੰ ਕਹਿਣ ਲੱਗੀ ਕਿ ਕਿਉਂ ਵਹੁਟੀ ਨਾਲ ਲੜਦਾ ਆ, ਤੈਨੂੰ ਅਕਲ ਨਹੀਂ ਆ? ਮੇਰਾ ਭਰਾ ਕਹਿਣ ਲੱਗਿਆ, ਮੰਮੀ ਤੁਹਾਨੂੰ ਪੂਰੀ ਗੱਲ ਦਾ ਵੀ ਨਹੀਂ ਪਤਾ, ਤੁਸੀਂ ਐਵੇਂ ਬੋਲਣ ਲੱਗ ਗਏ। ਮੰਮੀ ਕਹਿਣ ਲੱਗੇ, ਗੱਲ ਜੋ ਮਰਜ਼ੀ ਹੋਈ ਹੋਵੇ, ਬਸ ਤੂੰ ਮੇਰੀ ਨੂੰਹ ਨੂੰ ਕੁਝ ਨਹੀਂ ਕਹਿਣਾ। ਭਾਬੀ ਮੰਮੀ ਦੇ ਮੂੰਹ ਵੱਲ ਵੇਖ ਰਹੀ ਸੀ। ਮੈਂ ਵੀ ਉੱਥੇ ਚਲਾ ਗਿਆ ਸੀ। ਮੇਰਾ ਭਰਾ ਕਹਿਣ ਲੱਗਿਆ, ਜੋ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਉਹ ਸੁਣ ਕੇ ਤੁਹਾਨੂੰ ਬੜਾ ਅਜੀਬ ਲੱਗਣਾ ਆ, ਫਿਰ ਤੁਹਾਨੂੰ ਪਤਾ ਲੱਗਣਾ ਕਿ ਇਹ ਕਿੱਦਾਂ ਦੀ ਆ। ਮੈਂ ਮੰਮੀ ਨੂੰ ਕਿਹਾ ਕਿ ਇੱਕ ਵਾਰ ਵੀਰੇ ਦੀ ਗੱਲ ਤਾਂ ਸੁਣ ਲਵੋ। ਮੰਮੀ ਕਹਿਣ ਲੱਗੀ, ਮੈਂ ਇਹਦੀ ਕੋਈ ਗੱਲ ਨਹੀਂ ਸੁਣਨੀ। ਫਿਰ ਵੀਰੇ ਨੇ ਆਪਣੀ ਗੱਲ ਦੱਸ ਹੀ ਦਿੱਤੀ। ਵੀਰਾ ਕਹਿਣ ਲੱਗਿਆ ਕਿ ਮੰਮੀ ਇਹ ਮੈਨੂੰ ਅਲੱਗ ਹੋਣ ਲਈ ਕਹਿ ਰਹੀ ਆ, ਇਹ ਕਹਿੰਦੀ ਆ ਕਿ ਆਪਾਂ ਦੋਵੇਂ ਅਲੱਗ ਰਹੀਏ, ਆਪਣਾ ਇਸ ਘਰ ਵਿੱਚ ਕੁਝ ਨਹੀਂ ਬਣਨਾ। ਵੀਰੇ ਦੀ ਇਹ ਗੱਲ ਸੁਣ ਕੇ ਸਾਨੂੰ ਦੋਵਾਂ ਮਾਂ ਪੁੱਤਾਂ ਨੂੰ ਬੜੀ ਹੈਰਾਨੀ ਹੋਈ। ਮੈਂ ਤਾਂ ਭਾਬੀ ਨੂੰ ਬੜੀ ਵਧੀਆ ਸਮਝਦਾ ਸੀ, ਪਰ ਭਾਬੀ ਨੇ ਇੰਨੀ ਵੱਡੀ ਗੱਲ ਕਹਿ ਦਿੱਤੀ। ਅਜੇ ਭਾਬੀ ਨੂੰ ਦਿਨ ਹੀ ਕਿਹੜੇ ਹੋਏ ਸੀ ਇਸ ਘਰ 'ਚ ਵਿਆਹ ਕੇ ਆਈ ਨੂੰ ਕਿ ਉਹ ਅਲੱਗ ਹੋਣਾ ਚਾਹੁੰਦੀ ਸੀ। ਪਰ ਇਹ ਵੀ ਹੋ ਸਕਦਾ ਸੀ ਕਿ ਮੇਰਾ ਭਰਾ ਜਾਣਬੁੱਝ ਕੇ ਇਹ ਗੱਲ ਕਹਿੰਦਾ ਹੋਵੇ, ਪਰ ਭਰਾ ਨੂੰ ਵੀ ਕੀ ਲੋੜ ਸੀ। ਮੰਮੀ ਨੇ ਫਿਰ ਵੀ ਇਹ ਗੱਲ ਨੂੰ ਇਗਨੋਰ ਕਰ ਦਿੱਤਾ। ਮੰਮੀ ਕਹਿਣ ਲੱਗੀ, ਐਵੇਂ ਭਕਾਈ ਨਾ ਮਾਰ, ਮੇਰੀ ਨੂੰਹ ਇੱਦਾਂ ਦੀ ਨਹੀਂ ਆ। ਭਾਬੀ ਵੀ ਕਹਿਣ ਲੱਗੀ ਕਿ ਐਵੇਂ ਬੋਲੀ ਜਾਂਦੇ ਆ, ਮੈਨੂੰ ਇਹ ਗੱਲ ਕਹਿਣ ਦੀ ਕੀ ਲੋੜ ਆ, ਮੈਂ ਤਾਂ ਕਦੇ ਇਹੋ ਜਿਹੀ ਗੱਲ ਸੋਚੀ ਵੀ ਨਹੀਂ। ਵੀਰਾ ਕਹਿਣ ਲੱਗਿਆ, ਕਿਉਂ ਝੂਠ ਬੋਲਦੀ ਆ ਤੂੰ, ਹੁਣੇ ਤਾਂ ਇਹ ਗੱਲ ਕਹਿ ਰਹੀ ਸੀ, ਇਸੇ ਗੱਲ ਪਿੱਛੇ ਤਾਂ ਆਪਣੀ ਲੜਾਈ ਹੋਈ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੁਸੀਂ ਸੌਂ ਜਾਓ, ਜੋ ਗੱਲ ਹੋਣੀ ਸੀ ਹੋ ਗਈ, ਚੁੱਪ ਕਰ ਜਾਓ, ਐਵੇਂ ਲੋਕਾਂ ਨੂੰ ਤਮਾਸ਼ਾ ਨਾ ਵਿਖਾਓ, ਜੋ ਗੱਲ ਆ ਕੱਲ੍ਹ ਨੂੰ ਕਰ ਲਿਓ। ਇਸ ਤਰ੍ਹਾਂ ਮੈਂ ਉਹਨਾਂ ਨੂੰ ਚੁੱਪ ਕਰਵਾ ਦਿੱਤਾ। ਸਵੇਰ ਨੂੰ ਭਾਬੀ ਮੈਨੂੰ ਕਹਿਣ ਲੱਗੀ ਕਿ ਮੈਂ ਸੱਚ ਕਹਿ ਰਹੀ ਹਾਂ।
ਮੈਂ ਉਹਨੂੰ ਇੱਦਾਂ ਕਿਹਾ ਹੀ ਨਹੀਂ ਸੀ। ਮੈਂ ਕਿਹਾ ਕੋਈ ਗੱਲ ਨਹੀਂ ਭਾਬੀ, ਕਈ ਵਾਰ ਗੱਲ ਸੁਣਨ ਵਿੱਚ ਗਲਤਫਹਿਮੀ ਹੋ ਜਾਂਦੀ ਆ। ਹੁਣ ਮੈਂ ਤਾਂ ਇਸ ਗੱਲ ਵਿੱਚ ਕੁਝ ਵੀ ਨਹੀਂ ਕਹਿ ਸਕਦਾ ਸੀ, ਪਰ ਮੈਨੂੰ ਇੰਨਾ ਯਕੀਨ ਸੀ ਕਿ ਮੇਰਾ ਭਰਾ ਝੂਠ ਤਾਂ ਨਹੀਂ ਬੋਲਦਾ ਹੋਣਾ। ਉਹਨੂੰ ਵੀ ਕੀ ਲੋੜ ਆਪਣੀ ਘਰ ਵਾਲੀ ਨੂੰ ਮਾੜਾ ਬਣਾਉਣ ਦੀ। ਮੈਂ ਆਪਣਾ ਡਾਕਟਰੀ ਦਾ ਕੋਰਸ ਪੂਰਾ ਕਰਕੇ ਇੱਕ ਹੌਸਪੀਟਲ ਵਿੱਚ ਲੱਗ ਗਿਆ ਸੀ। ਸਾਡੇ ਘਰ ਵਿੱਚ ਕਲੇਸ਼ ਵੱਧਦਾ ਗਿਆ। ਭਾਬੀ ਤੇ ਮੇਰੇ ਭਰਾ ਦੀ ਆਪਸ ਵਿੱਚ ਬਿਲਕੁਲ ਵੀ ਨਹੀਂ ਬਣਦੀ ਸੀ। ਉਹ ਦੋਵੇਂ ਹਰ ਰੋਜ਼ ਲੜਦੇ ਰਹਿੰਦੇ ਸੀ। ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ ਸੀ ਕਿ ਆਖਿਰ ਉਹਨਾਂ ਦੀ ਲੜਾਈ ਕਾਹਦੀ ਆ, ਜੋ ਇੰਨੀ ਜਲਦੀ ਉਹ ਲੜਨ ਵੀ ਲੱਗ ਪਏ ਸੀ। ਬਸ ਇਸੇ ਤਰ੍ਹਾਂ ਚੱਲੀ ਜਾਂਦਾ ਸੀ। ਮੰਮੀ ਵੀ ਹਰ ਗੱਲ ਨੂੰ ਇਗਨੋਰ ਕਰੀ ਜਾਂਦੀ ਸੀ। ਭਾਬੀ ਬੜਾ ਬੋਲਦੀ ਸੀ। ਉਹ ਸਾਡੇ ਸਾਹਮਣੇ ਮੇਰੇ ਭਰਾ ਨੂੰ ਬੜਾ ਬੇਇੱਜ਼ਤ ਕਰਦੀ ਸੀ। ਕਦੇ-ਕਦੇ ਉਹਦੇ 'ਤੇ ਬੜਾ ਗੁੱਸਾ ਆਉਂਦਾ ਸੀ, ਪਰ ਫਿਰ ਚੁੱਪ ਕਰ ਜਾਂਦੇ ਸੀ। ਮੰਮੀ ਸੋਚਦੀ ਸੀ ਕਿ ਚੱਲ ਕੋਈ ਬੱਚਾ ਹੋ ਜਾਵੇ, ਹੋਰ ਨਾ ਕਿਤੇ ਇਹ ਮੁੰਡੇ ਨੂੰ ਛੱਡ ਕੇ ਆਪਣੇ ਪੇਕੇ ਹੀ ਚਲੀ ਜਾਵੇ। ਇੱਕ ਦਿਨ ਤਾਂ ਮੈਂ ਵੀ ਇਹ ਗੱਲ ਸੁਣੀ ਸੀ ਕਿ ਮੇਰੀ ਭਾਬੀ ਅਲੱਗ ਹੋਣ ਲਈ ਕਹਿੰਦੀ ਸੀ, ਪਰ ਮੇਰਾ ਭਰਾ ਇਸ ਗੱਲ ਲਈ ਨਹੀਂ ਮੰਨਦਾ ਸੀ। ਸ਼ਾਇਦ ਇਸੇ ਗੱਲ ਕਰਕੇ ਉਹਨਾਂ ਦੀ ਲੜਾਈ ਦਿਨੋਂ ਦਿਨ ਵੱਧਦੀ ਜਾਂਦੀ ਸੀ। ਇਹ ਗੱਲ ਮੈਂ ਇੱਕ ਦਿਨ ਮੰਮੀ ਕੋਲ ਕੀਤੀ ਕਿ ਮੰਮੀ, ਬੇਸ਼ੱਕ ਤੁਹਾਨੂੰ ਇਸ ਗੱਲ ਦਾ ਦੁੱਖ ਲੱਗੇ, ਪਰ ਮੈਂ ਇਹ ਗੱਲ ਤੁਹਾਨੂੰ ਦੱਸਣੀ ਜ਼ਰੂਰੀ ਸਮਝਦਾ ਕਿ ਭਾਬੀ ਇਸ ਗੱਲ ਪਿੱਛੇ ਹੀ ਲੜਦੀ ਆ, ਉਹ ਅਲੱਗ ਹੋਣਾ ਚਾਹੁੰਦੀ ਆ। ਮੰਮੀ ਕਹਿਣ ਲੱਗੀ ਕਿ ਲੋਟ ਤਾਂ ਇਹ ਟੱਬਰ ਵਿੱਚ ਨਹੀਂ ਆਉਂਦੀ, ਅਲੱਗ ਹੋ ਕੇ ਤਾਂ ਇਹਨੇ ਕਿੱਥੇ ਮੁੰਡੇ ਨੂੰ ਜੀਣ ਦੇਣਾ। ਮੈਂ ਇਹਨੂੰ ਅਲੱਗ ਕਰਨਾ ਹੀ ਨਹੀਂ ਆ, ਜਿੰਨਾ ਟਾਈਮ ਕੋਈ ਬੱਚਾ ਨਹੀਂ ਹੁੰਦਾ, ਬਸ ਇਸੇ ਤਰ੍ਹਾਂ ਚੱਲੀ ਜਾਊਗਾ। ਪਰ ਅਜੇ ਤੱਕ ਬੱਚੇ ਵਾਲੀ ਤਾਂ ਕੋਈ ਖਬਰ ਹੈ ਹੀ ਨਹੀਂ ਸੀ। ਕਦੇ-ਕਦੇ ਮੈਨੂੰ ਤਾਂ ਇਹ ਲੱਗਦਾ ਸੀ ਕਿ ਭਾਬੀ ਭਰਾ ਨੂੰ ਆਪਣੇ ਨੇੜੇ ਨਹੀਂ ਲੱਗਣ ਦਿੰਦੀ ਹੋਣੀ, ਜਿਸ ਹਿਸਾਬ ਨਾਲ ਉਹ ਮੇਰੇ ਭਰਾ ਨੂੰ ਬੋਲਦੀ ਰਹਿੰਦੀ ਸੀ, ਉਹਨੂੰ ਬਸ ਇੱਕ ਬੱਚਾ ਜਿਹਾ ਸਮਝਦੀ ਸੀ। ਉਹਨਾਂ ਦੇ ਤੌਰ ਤਰੀਕੇ ਬਿਲਕੁਲ ਅਲੱਗ-ਅਲੱਗ ਸੀ। ਉਹਨਾਂ ਦੇ ਆਪਸ ਵਿੱਚ ਕੋਈ ਗੁਣ ਨਹੀਂ ਮਿਲਦੇ ਸੀ। ਉਹ ਅਲੱਗ-ਅਲੱਗ ਤਰੀਕੇ ਨਾਲ ਰਹਿਣਾ ਪਸੰਦ ਕਰਦੇ ਸੀ। ਮੇਰਾ ਭਰਾ ਥੋੜ੍ਹਾ ਪੇਂਡੂ ਟਾਈਪ ਦਾ ਸੀ, ਪਰ ਭਾਬੀ ਨੇ ਵੀ ਐਡਜਸਟ ਨਹੀਂ ਕੀਤਾ ਸੀ ਤੇ ਭਰਾ ਨੇ ਵੀ ਐਡਜਸਟ ਨਹੀਂ ਕੀਤਾ ਸੀ। ਦੋਵੇਂ ਬੜੇ ਜਿੱਦੀ ਸੀ, ਇਸ ਕਰਕੇ ਇਹ ਸਭ ਚੱਲ ਰਿਹਾ ਸੀ। ਇੱਦਾਂ ਹੀ ਚੱਲਦੇ ਚੱਲਦੇ ਬਸ ਟਾਈਮ ਲੰਘੀ ਜਾਂਦਾ ਸੀ। ਮੰਮੀ ਤਾਂ ਇਸ ਗੱਲ ਤੋਂ ਬੜਾ ਪਛਤਾਉਂਦੀ ਸੀ ਕਿ ਕਿੱਥੇ ਇਹਨੂੰ ਵਿਆਹ ਕੇ ਲੈ ਆਂਦਾ, ਕਿਉਂਕਿ ਉਹ ਹੁਣ ਮੰਮੀ ਦੇ ਅੱਗੇ ਵੀ ਬਹੁਤ ਬੋਲਦੀ ਸੀ। ਉਹ ਸਾਰੇ ਪਰਿਵਾਰ ਨੂੰ ਟਿੱਚ ਜਾਣਦੀ ਸੀ, ਆਪਣੇ ਆਪ ਨੂੰ ਬੜੀ ਚੁਸਤ ਜਿਹੀ ਸਮਝਦੀ ਸੀ। ਮੈਨੂੰ ਲੱਗਦਾ ਸੀ ਉਹ ਅਲੱਗ ਹੋ ਕੇ ਸਾਰੀ ਜ਼ਮੀਨ ਆਪਣੇ ਨਾਮ ਕਰਵਾਉਣਾ ਚਾਹੁੰਦੀ ਸੀ, ਕਿਉਂਕਿ ਇਹ ਗੱਲਾਂ ਮੈਂ ਕਈ ਵਾਰ ਸੁਣੀਆਂ ਨੇ। ਮੇਰਾ ਕਮਰਾ ਬਿਲਕੁਲ ਉਹਨਾਂ ਦੇ ਕਮਰੇ ਦੇ ਨਾਲ ਸੀ। ਇੱਕ ਦਿਨ ਮੈਂ ਆਪਣੇ ਕਮਰੇ 'ਚ ਬੈਠਾ ਸੀ, ਮੈਂ ਆਪਣੀ ਕੋਈ ਬੁੱਕ ਪੜ੍ਹ ਰਿਹਾ ਸੀ। ਬੁੱਕ ਪੜ੍ਹਦੇ ਪੜ੍ਹਦੇ ਮੈਨੂੰ ਕੋਈ ਆਵਾਜ਼ ਸੁਣਾਈ ਦਿੱਤੀ। ਇੱਦਾਂ ਲੱਗ ਰਿਹਾ ਸੀ ਜਿਵੇਂ ਵੀਰੇ ਦੇ ਕਮਰੇ 'ਚ ਕੋਈ ਰੋ ਰਿਹਾ ਹੋਵੇ। ਜਦੋਂ ਮੈਂ ਉਹਨਾਂ ਦੇ ਕਮਰੇ ਵੱਲ ਨੂੰ ਗਿਆ ਤਾਂ ਮੈਂ ਵੇਖਿਆ ਕਿ ਭਾਬੀ ਅੰਦਰ ਬੈਠ ਕੇ ਰੋ ਰਹੀ ਸੀ। ਮੈਂ ਭਾਬੀ ਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਤੁਸੀਂ ਰੋ ਕਿਉਂ ਰਹੇ ਹੋ? ਭਾਬੀ ਕਹਿਣ ਲੱਗੀ ਕੁਝ ਨਹੀਂ, ਮੈਨੂੰ ਲੱਗਿਆ ਸੀ ਕਿ ਉਹਨਾਂ ਦੋਵਾਂ ਦੀ ਲੜਾਈ ਹੋਈ ਹੋਣੀ ਆ, ਇਸ ਕਰਕੇ ਰੋ ਰਹੀ ਆ, ਪਰ ਉਸ ਦਿਨ ਮੇਰਾ ਭਰਾ ਤਾਂ ਖੇਤ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਭਾਬੀ ਕਿਉਂ ਰੋ ਰਹੀ ਆ। ਉਹਨਾਂ ਦੀ ਕੋਈ ਲੜਾਈ ਦੀ ਆਵਾਜ਼ ਵੀ ਨਹੀਂ ਆਈ ਸੀ, ਪਰ ਭਾਬੀ ਨੇ ਮੈਨੂੰ ਕੁਝ ਵੀ ਨਹੀਂ ਦੱਸਿਆ। ਮੈਂ ਭਾਬੀ ਨੂੰ ਕਿਹਾ ਕਿ ਕੋਈ ਗੱਲ ਆ ਤਾਂ ਮੈਨੂੰ ਦੱਸੋ, ਹੋ ਸਕਦਾ ਮੈਂ ਤੁਹਾਡੀ ਮਦਦ ਕਰ ਸਕਾਂ।
ਭਾਬੀ ਕਹਿਣ ਲੱਗੀ, ਤੂੰ ਮੇਰੀ ਚਾਹ ਕੇ ਵੀ ਮਦਦ ਨਹੀਂ ਕਰ ਸਕਦਾ, ਕਿਉਂਕਿ ਜੋ ਮੇਰੀ ਪ੍ਰੋਬਲਮ ਆ ਉਹ ਕੋਈ ਨਹੀਂ ਸਮਝ ਸਕਦਾ। ਮੈਨੂੰ ਤਾਂ ਕੁਝ ਵੀ ਸਮਝ ਨਹੀਂ ਲੱਗ ਰਹੀ ਸੀ। ਭਾਬੀ ਥੋੜ੍ਹੀਆਂ ਗੋਲ-ਗੋਲ ਗੱਲਾਂ ਕਰ ਰਹੀ ਸੀ। ਫਿਰ ਮੈਂ ਉੱਠ ਕੇ ਆਪਣੇ ਕਮਰੇ 'ਚ ਚਲਾ ਗਿਆ। ਮੈਂ ਸਾਰੀ ਰਾਤ ਸੋਚਦਾ ਰਿਹਾ ਕਿ ਅਜਿਹੀ ਕੀ ਗੱਲ ਹੋ ਸਕਦੀ ਆ ਜੋ ਭਾਬੀ ਇੰਨੀ ਪਰੇਸ਼ਾਨ ਸੀ, ਕਿਉਂਕਿ ਜਿਸ ਤਰ੍ਹਾਂ ਉਹ ਰੋ ਰਹੀ ਸੀ ਮੈਨੂੰ ਨਹੀਂ ਲੱਗ ਰਿਹਾ ਸੀ ਕਿ ਉਹ ਕੋਈ ਨਾਟਕ ਕਰ ਰਹੀ ਆ। ਮੈਂ ਹੌਸਪੀਟਲ ਵਿੱਚ ਜੌਬ ਕਰਨ ਲੱਗ ਗਿਆ ਸੀ ਤੇ ਭਾਬੀ ਮੈਨੂੰ ਸਵੇਰੇ-ਸਵੇਰੇ ਰੋਟੀ ਬਣਾ ਕੇ ਦਿੰਦੀ ਸੀ। ਮੈਂ ਇਸ ਗੱਲ ਤੋਂ ਬੜਾ ਹੈਰਾਨ ਸੀ ਕਿ ਉੱਦਾਂ ਭਾਬੀ ਸਾਰੇ ਪਰਿਵਾਰ ਨਾਲ ਬੜੀ ਲੜਾਈ ਕਰਦੀ ਆ, ਪਰ ਮੇਰੇ ਲਈ ਸਵੇਰੇ ਉੱਠ ਕੇ ਰੋਟੀ ਬਣਾ ਦਿੰਦੀ ਆ। ਕਦੇ-ਕਦੇ ਉਹ ਮੇਰਾ ਟਿਫਨ ਵੀ ਪੈਕ ਕਰ ਦਿੰਦੀ ਸੀ। ਮੈਨੂੰ ਉਹਦੇ ਤੌਰ ਤਰੀਕੇ ਥੋੜ੍ਹੇ ਬਦਲੇ-ਬਦਲੇ ਜਿਹੇ ਲੱਗਦੇ ਸੀ। ਉਹ ਮੇਰੇ ਵੱਲ ਥੋੜ੍ਹਾ ਅਜੀਬ ਤਰੀਕੇ ਨਾਲ ਵੇਖਦੀ ਰਹਿੰਦੀ ਸੀ। ਇੱਕ ਦਿਨ ਮੈਂ ਨਹਾ ਰਿਹਾ ਸੀ, ਉਹ ਮੇਰਾ ਦਰਵਾਜ਼ਾ ਹੌਲੀ-ਹੌਲੀ ਖੜਕਾ ਰਹੀ ਸੀ। ਜਦੋਂ ਮੈਂ ਪੁੱਛਿਆ ਕਿ ਕੌਣ, ਤੇ ਮੈਨੂੰ ਕਹਿਣ ਲੱਗੀ ਕਿ ਮੈਂ ਤੇਰੀ ਭਾਬੀ ਆਂ। ਮੈਂ ਕਿਹਾ, ਕੀ ਗੱਲ ਆ, ਦੱਸੋ, ਤੁਸੀਂ ਦਰਵਾਜ਼ਾ ਖੜਕਾ ਰਹੇ ਹੋ? ਤਾਂ ਉਹ ਕਹਿਣ ਲੱਗੀ, ਕੁਝ ਨਹੀਂ, ਵੈਸੇ ਹੀ ਤੇਰੇ ਨਾਲ ਪੰਗੇ ਲੈ ਰਹੀ ਸੀ। ਤੇ ਮੈਨੂੰ ਕਹਿਣ ਲੱਗੀ, ਥੋੜ੍ਹਾ ਦਰਵਾਜ਼ਾ ਖੋਲ੍ਹ ਕੇ ਵੇਖ। ਮੈਂ ਕਿਹਾ, ਕਿਉਂ, ਮੈਂ ਕਿਉਂ ਵੇਖਾਂ ਦਰਵਾਜ਼ਾ ਖੋਲ੍ਹ ਕੇ, ਮੈਂ ਤਾਂ ਨਹਾ ਰਿਹਾ। ਤਾਂ ਹੱਸਣ ਲੱਗ ਪਈ। ਮੈਨੂੰ ਉਹਦੇ ਇਰਾਦੇ ਥੋੜ੍ਹੇ ਠੀਕ ਨਹੀਂ ਲੱਗ ਰਹੇ ਸੀ। ਪਤਾ ਨਹੀਂ ਕਿਉਂ ਉਹ ਅਜੀਬ ਜਿਹੀਆਂ ਹਰਕਤਾਂ ਕਰ ਰਹੀ ਸੀ। ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ। ਇੱਕ ਦਿਨ ਰਾਤ ਨੂੰ ਮੈਂ ਆਪਣੇ ਕਮਰੇ 'ਚ ਸੁੱਤਾ ਹੋਇਆ ਸੀ। ਮੈਂ ਹੌਸਪੀਟਲ ਤੋਂ ਜਲਦੀ ਆ ਗਿਆ ਸੀ। ਉਸ ਦਿਨ ਮੇਰੀ ਸਿਹਤ ਠੀਕ ਨਹੀਂ ਸੀ। ਮੈਂ ਆਪਣੇ ਕਮਰੇ 'ਚ ਉੱਦਾਂ ਹੀ ਸੌਂ ਗਿਆ। ਪਤਾ ਹੀ ਨਹੀਂ ਲੱਗਾ ਕਦੋਂ ਨੀਂਦ ਆ ਗਈ। ਮੈਂ ਤਾਂ ਉੱਦਾਂ ਹੀ ਪਿਆ ਸੀ। ਮੇਰੇ ਪੈਰਾਂ 'ਚ ਜਰਾਬਾਂ ਵੀ ਉੱਦਾਂ ਹੀ ਪਾਈਆਂ ਹੋਈਆਂ ਸੀ। ਜਦੋਂ ਮੈਂ ਬੈੱਡ 'ਤੇ ਪਿਆ ਸੀ, ਮੈਂ ਵੇਖਿਆ ਮੇਰੀਆਂ ਕੋਈ ਜਰਾਬਾਂ ਲਾਹ ਰਿਹਾ ਸੀ। ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਉਹ ਭਾਬੀ ਸੀ। ਮੈਂ ਕਿਹਾ, ਭਾਬੀ ਰਹਿਣ ਦਿਓ, ਕੋਈ ਗੱਲ ਨਹੀਂ, ਮੈਂ ਆਪੇ ਲਾਹ ਲੂੰਗਾ। ਮੈਨੂੰ ਪਤਾ ਹੀ ਨਹੀਂ ਲੱਗਾ ਕਦੋਂ ਨੀਂਦ ਆ ਗਈ। ਉਹਦੇ ਹੱਥ ਵਿੱਚ ਇੱਕ ਰੋਟੀ ਵਾਲਾ ਥਾਲ ਸੀ। ਉਹ ਮੈਨੂੰ ਕਹਿਣ ਲੱਗੀ ਕਿ ਮੈਨੂੰ ਪਤਾ ਸੀ ਤੂੰ ਭੁੱਖਾ ਹੀ ਸੌਂ ਗਿਆ ਹੋਵੇਂਗਾ, ਇਸ ਕਰਕੇ ਮੈਂ ਤੇਰੇ ਲਈ ਰੋਟੀ ਲੈ ਕੇ ਆਈ ਹਾਂ। ਮੈਂ ਇਸ ਗੱਲ 'ਤੇ ਬੜਾ ਹੈਰਾਨ ਸੀ ਕਿ ਮੰਮੀ ਅੱਜ ਮੇਰੇ ਲਈ ਰੋਟੀ ਕਿਉਂ ਨਹੀਂ ਲੈ ਕੇ ਆਈ, ਨਾ ਹੀ ਉਹਨੇ ਮੈਨੂੰ ਆ ਕੇ ਰੋਟੀ ਪੁੱਛੀ। ਮੈਂ ਕਿਹਾ, ਮੰਮੀ ਕਿੱਥੇ ਆ? ਉਹ ਕਹਿਣ ਲੱਗੀ, ਹੁਣ ਮੰਮੀ ਸਾਰੀ ਜ਼ਿੰਦਗੀ ਕੰਮ ਕਰਦੀ ਰਹੂਗੀ, ਮੇਰਾ ਫਰਜ਼ ਹੈ ਤੈਨੂੰ ਰੋਟੀ ਫੜਾਉਣ ਦਾ। ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਾ। ਫਿਰ ਉਹ ਮੇਰੇ ਨਾਲ ਬੈੱਡ 'ਤੇ ਬੈਠ ਗਈ। ਮੈਂ ਭਾਬੀ ਨੂੰ ਪੁੱਛਿਆ ਕਿ ਵੀਰਾ ਕਿੱਥੇ ਆ? ਉਹ ਕਹਿਣ ਲੱਗੀ, ਉਹ ਤਾਂ ਅੱਜ ਯੂਨੀਵਰਸਿਟੀ ਮੇਲੇ 'ਤੇ ਗਿਆ ਹੋਇਆ, ਉੱਥੇ ਖੇਤੀਬਾੜੀ ਦਾ ਮੇਲਾ ਆ, ਅੱਜ ਤਾਂ ਉਹਨੇ ਉੱਥੇ ਹੀ ਰਹਿਣਾ ਆ। ਮੈਂ ਕਿਹਾ, ਠੀਕ ਆ। ਮੈਂ ਰੋਟੀ ਖਾ ਰਿਹਾ ਸੀ ਤੇ ਉਹ ਬੈੱਡ 'ਤੇ ਬੈਠ ਕੇ ਮੇਰੇ ਮੂੰਹ ਵੱਲ ਵੇਖੀ ਜਾ ਰਹੀ ਸੀ। ਮੈਨੂੰ ਸਮਝ ਲੱਗ ਰਿਹਾ ਸੀ ਕਿ ਉਹ ਮੇਰੇ ਵੱਲ ਇਸ ਤਰ੍ਹਾਂ ਕਿਉਂ ਵੇਖ ਰਹੀ ਆ। ਮੈਨੂੰ ਤਾਂ ਰੋਟੀ ਖਾਣੀ ਔਖੀ ਜਿਹੀ ਲੱਗ ਰਹੀ ਸੀ। ਫਿਰ ਮੈਂ ਰੋਟੀ ਖਾ ਕੇ ਉਹਨੂੰ ਭਾਂਡੇ ਫੜਾ ਦਿੱਤੇ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਹੁਣੇ ਆਈ, ਦਰਵਾਜ਼ਾ ਨਾ ਬੰਦ ਕਰੀਂ, ਕਿਉਂਕਿ ਮੈਂ ਆਪਣਾ ਦਰਵਾਜ਼ਾ ਅੰਦਰੋਂ ਬੰਦ ਕਰਕੇ ਸੌਂਦਾ ਸੀ। ਮੈਂ ਕਿਹਾ, ਤੁਹਾਨੂੰ ਕੋਈ ਕੰਮ ਆ? ਕਹਿੰਦੀ, ਹਾਂ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਉਹ ਜਦ ਤੱਕ ਭਾਂਡੇ ਰੱਖਣ ਗਈ ਤਾਂ ਮੈਂ ਇਸ ਤਰ੍ਹਾਂ ਹੀ ਬੈੱਡ 'ਤੇ ਪਿਆ ਸੀ। ਜਦੋਂ ਉਹ ਵਾਪਸ ਆਈ ਤਾਂ ਮੈਂ ਵੇਖਿਆ ਕਿ ਉਹਨੇ ਨਾਈਟ ਸੂਟ ਪਾਇਆ ਹੋਇਆ ਸੀ, ਉਹਦੇ ਵਾਲ ਖੁੱਲ੍ਹੇ ਸੀ। ਉਹ ਮੇਰੇ ਨਾਲ ਬੈੱਡ 'ਤੇ ਇੱਕ ਸਾਈਡ 'ਤੇ ਆ ਕੇ ਪੈ ਗਈ ਤੇ ਮੇਰੇ ਹੱਥਾਂ 'ਚ ਆਪਣੇ ਹੱਥਾਂ ਨੂੰ ਫੜ ਲਿਆ।
ਮੈਂ ਕਿਹਾ ਵੀ ਇਹ ਤੁਸੀਂ ਕੀ ਕਰ ਰਹੇ ਹੋ? ਕਹਿੰਦੀ ਕੁਝ ਨਹੀਂ। ਫਿਰ ਉਹ ਆਪਣੀ ਹਲਕੀ ਹਲਕੀ ਜਿਹੀ ਉਂਗਲੀ ਮੇਰੇ ਮੂੰਹ ਤੇ ਫੇਰਨ ਲੱਗੀ। ਮੈਂ ਉਹਦਾ ਹੱਥ ਫੜ ਕੇ ਸਾਈਡ ਤੇ ਕਰ ਦਿੱਤਾ। ਮੈਂ ਕਿਹਾ ਇਹ ਤੁਸੀਂ ਕੀ ਕਰ ਰਹੇ ਹੋ? ਕਹਿੰਦੀ ਮੈਨੂੰ ਰੋਕ ਨਾ, ਮੈਂ ਪੂਰੇ ਮੂਡ ਵਿੱਚ ਆ। ਮੈਂ ਕਿਹਾ ਇਹ ਗਲਤ ਆ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਮੇਰੀ ਭਾਬੀ ਹੋ। ਕਹਿਣ ਲੱਗੀ ਫਿਰ ਕੀ ਹੋਇਆ? ਮੈਂ ਭਾਬੀ ਨੂੰ ਕਿਹਾ ਕਿ ਤੁਹਾਨੂੰ ਪਤਾ ਜੇ ਕਿਸੇ ਨੂੰ ਇਹ ਗੱਲ ਪਤਾ ਲੱਗ ਗਈ ਤਾਂ ਕੀ ਹੋਣਾ ਆ? ਉਹ ਕਹਿਣ ਲੱਗੀ ਅੱਜ ਕਿਹੜਾ ਤੇਰਾ ਭਰਾ ਘਰ ਆ, ਅੱਜ ਮੈਂ ਸਾਰੀ ਰਾਤ ਤੇਰੇ ਕੋਲ ਹੀ ਰਹਿਣਾ ਆ। ਮੈਂ ਭਾਬੀ ਨੂੰ ਬੜਾ ਗੁੱਸੇ ਵਿੱਚ ਬੋਲਿਆ ਕਿ ਤੁਸੀਂ ਇੱਥੋਂ ਚਲੇ ਜਾਓ, ਨਹੀਂ ਤਾਂ ਫਿਰ ਮੈਂ ਉੱਠ ਕੇ ਚਲਾ ਜਾਊਂਗਾ। ਪਰ ਉਹ ਉੱਠ ਹੀ ਨਹੀਂ ਰਹੀ ਸੀ, ਉਹ ਮੇਰੇ ਨਾਲ ਪੰਗੇ ਲੈ ਰਹੀ ਸੀ। ਮੈਂ ਉੱਠਣ ਲੱਗਾ ਤੇ ਉਹਨੇ ਮੇਰੀ ਬਾਂਹ ਫੜ ਕੇ ਮੈਨੂੰ ਬੈੱਡ ਤੇ ਬਿਠਾ ਲਿਆ ਤੇ ਮੈਨੂੰ ਕਹਿਣ ਲੱਗੀ ਮੈਨੂੰ ਇੱਦਾਂ ਛੱਡ ਕੇ ਨਾ ਜਾ, ਮੈਂ ਤੜਫਦੀ ਮਰ ਜਾਊਂਗੀ। ਮੈਂ ਕਿਹਾ ਜੋ ਮਰਜ਼ੀ ਕਰ, ਪਰ ਮੈਂ ਤੇਰੇ ਨਾਲ ਇੱਥੇ ਨਹੀਂ ਬੈਠਣਾ। ਮੈਂ ਉੱਠ ਕੇ ਉਹਨਾਂ ਦੇ ਕਮਰੇ ਵਿੱਚ ਜਾ ਕੇ ਸੌਂ ਗਿਆ ਤੇ ਉਹ ਮੇਰੇ ਕਮਰੇ ਵਿੱਚ ਸਾਰੀ ਰਾਤ ਪਈ ਰਹੀ। ਅਗਲੀ ਸਵੇਰ ਹੁੰਦੇ ਹੀ ਮੰਮੀ ਮੇਰੇ ਕੋਲ ਆਈ ਤੇ ਮੈਨੂੰ ਕਹਿਣ ਲੱਗੀ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਮੈਂ ਕਿਹਾ ਹਾਂਜੀ ਮੰਮੀ ਦੱਸੋ। ਮੰਮੀ ਕਹਿਣ ਲੱਗੀ ਧਿਆਨ ਨਾਲ ਬੈਠ ਕੇ ਮੇਰੀ ਗੱਲ ਸੁਣ। ਮੈਂ ਕਿਹਾ ਮੰਮੀ ਜਲਦੀ ਦੱਸੋ, ਮੈਂ ਜਾਣਾ ਆ। ਮੰਮੀ ਕਹਿਣ ਲੱਗੀ ਜੋ ਗੱਲ ਮੈਂ ਤੈਨੂੰ ਕਹਿਣ ਲੱਗੀ ਆ, ਮੈਨੂੰ ਸ਼ਰਮ ਤਾਂ ਬੜੀ ਆ ਰਹੀ ਹੈ, ਪਰ ਕੀ ਕਰਾਂ, ਆਪਣਾ ਘਰ ਵਸਾਈ ਰੱਖਣ ਵਾਸਤੇ ਮੈਨੂੰ ਇਹ ਗੱਲ ਤੈਨੂੰ ਕਹਿਣੀ ਪੈਣੀ ਆ। ਜੋ ਗੱਲ ਮੈਨੂੰ ਮੰਮੀ ਨੇ ਕਹੀ ਉਹ ਮੈਂ ਕਦੇ ਸੋਚਿਆ ਨਹੀਂ ਸੀ। ਮੰਮੀ ਮੈਨੂੰ ਕਹਿਣ ਲੱਗੀ ਤੇਰਾ ਵੱਡਾ ਭਰਾ ਤੈਨੂੰ ਪਤਾ ਹੀ ਆ, ਉਹਦੀ ਸ਼ਕਲ ਸੂਰਤ ਤਾਂ ਕਿਸੇ ਕੰਮ ਦੀ ਨਹੀਂ ਆ, ਇਸ ਕਰਕੇ ਮੈਂ ਉਹਦਾ ਜਲਦੀ ਜਲਦੀ ਵਿਆਹ ਕੀਤਾ ਸੀ, ਪਰ ਉਹ ਇੰਨਾ ਨਿਕੰਮਾ ਹੋਊਗਾ ਇਹ ਮੈਨੂੰ ਨਹੀਂ ਪਤਾ ਸੀ। ਮੈਂ ਕਿਹਾ ਤੁਸੀਂ ਕੀ ਕਹਿ ਰਹੇ ਹੋ ਮੰਮੀ, ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ। ਮੰਮੀ ਕਹਿਣ ਲੱਗੀ ਕਿ ਤੇਰੇ ਭਰਾ ਦੀ ਉਮਰ ਵੱਧ ਜਾਣ ਕਰਕੇ ਉਹ ਹੁਣ ਆਪਣੀ ਪਤਨੀ ਨੂੰ ਕੋਈ ਸੁੱਖ ਨਹੀਂ ਦੇ ਸਕਦਾ, ਜਿਸ ਕਰਕੇ ਉਹਨਾਂ ਦੋਵਾਂ 'ਚ ਲੜਾਈ ਹੁੰਦੀ ਰਹਿੰਦੀ ਆ ਤੇ ਤੇਰੀ ਭਾਬੀ ਕਹਿੰਦੀ ਆ ਕਿ ਮੈਂ ਇਹ ਘਰ ਛੱਡ ਕੇ ਚਲੀ ਜਾਊਂਗੀ, ਹੁਣ ਇਹ ਤੇਰੇ ਹੱਥ ਵਿੱਚ ਆ ਕਿ ਤੂੰ ਉਹਨੂੰ ਇਸ ਘਰ ਵਿੱਚ ਰੱਖ ਸਕਦਾ ਆ। ਮੈਂ ਕਿਹਾ ਮੈਂ ਕੀ ਕਰ ਸਕਦਾ ਇਹਦੇ ਵਿੱਚ? ਮੰਮੀ ਕਹਿਣ ਲੱਗੀ ਕਿ ਉਹਦੀਆਂ ਲੋੜਾਂ ਨੂੰ ਤੂੰ ਪੂਰੀਆਂ ਕਰ ਸਕਦਾ ਆ, ਨਾਲੇ ਘਰ ਦੀ ਗੱਲ ਘਰ ਵਿੱਚ ਰਹਿ ਜੂਗੀ, ਨਾਲੇ ਤੇਰੇ ਭਰਾ ਦੀ ਕਮਜ਼ੋਰੀ ਲੁਕੀ ਰਹਿ ਜੂਗੀ। ਮੰਮੀ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ। ਮੈਂ ਸਮਝ ਗਿਆ ਮੰਮੀ ਕੀ ਕਹਿਣਾ ਚਾਹੁੰਦੀ ਸੀ। ਮੈਂ ਮੰਮੀ ਨੂੰ ਕਿਹਾ ਇੱਦਾਂ ਨਹੀਂ ਹੋ ਸਕਦਾ। ਮੰਮੀ ਕਹਿਣ ਲੱਗੀ ਮੈਨੂੰ ਪਤਾ ਇਹ ਗੱਲ ਗਲਤ ਆ, ਪਰ ਲੋਕਾਂ ਸਾਹਮਣੇ ਆਪਾਂ ਤੇਰੇ ਭਰਾ ਦੀ ਬੇਇੱਜ਼ਤੀ ਨਹੀਂ ਕਰ ਸਕਦੇ, ਇਸ ਕਰਕੇ ਤੈਨੂੰ ਸਾਡੀ ਇੱਜ਼ਤ ਰੱਖਣੀ ਪਊਗੀ। ਮੈਨੂੰ ਤਾਂ ਮੰਮੀ ਤੇ ਬੜੀ ਹੈਰਾਨੀ ਹੋ ਰਹੀ ਸੀ ਕਿ ਮੰਮੀ ਕਿੰਨੀ ਗਲਤ ਗੱਲ ਵਿੱਚ ਭਾਬੀ ਦਾ ਸਾਥ ਦੇ ਰਹੀ ਸੀ। ਹੁਣ ਮੈਂ ਸਮਝ ਗਿਆ ਕਿ ਭਾਬੀ ਰਾਤ ਨੂੰ ਮੇਰੇ ਕੋਲੇ ਕਿਉਂ ਆਈ ਸੀ। ਮੰਮੀ ਕਹਿ ਰਹੀ ਸੀ ਕਿ ਸਭ ਤੇਰੇ ਭਰਾ ਦੀ ਰਾਏ ਨਾਲ ਹੀ ਹੋਣਾ ਆ, ਪਰ ਮੈਂ ਮੰਮੀ ਨੂੰ ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਇੱਦਾਂ ਦਾ ਕੁਝ ਨਹੀਂ ਕਰਨਾ, ਪਲੀਜ਼ ਮੈਨੂੰ ਮਜਬੂਰ ਨਾ ਕਰੋ। ਮੈਂ ਇੰਨੀ ਗੱਲ ਕਹਿ ਕੇ ਗੁੱਸੇ ਵਿੱਚ ਘਰੋਂ ਨਿਕਲ ਗਿਆ ਤੇ ਹੌਸਪੀਟਲ ਵਿੱਚ ਜਾ ਕੇ ਵੀ ਮੈਂ ਇਹੀ ਗੱਲਾਂ ਬਾਰੇ ਸੋਚਦਾ ਰਿਹਾ। ਮੰਮੀ ਮੈਨੂੰ ਵਾਰ-ਵਾਰ ਫੋਨ ਕਰ ਰਹੀ ਸੀ, ਪਰ ਮੈਂ ਨਹੀਂ ਫੋਨ ਚੁੱਕ ਰਿਹਾ ਸੀ, ਕਿਉਂਕਿ ਮੈਨੂੰ ਪਤਾ ਸੀ ਮੰਮੀ ਉਹੀ ਗੱਲ ਕਹਿਣ ਵਾਲੀ ਆ। ਮੈਨੂੰ ਤਾਂ ਮੰਮੀ ਤੇ ਬੜਾ ਗੁੱਸਾ ਆ ਰਿਹਾ ਸੀ, ਪਰ ਮੰਮੀ ਜਿਸ ਤਰ੍ਹਾਂ ਨਾਲ ਮੇਰੀਆਂ ਮਿੰਨਤਾਂ ਕਰ ਰਹੀ ਸੀ, ਮੰਮੀ ਤੇ ਤਰਸ ਵੀ ਆ ਰਿਹਾ ਸੀ ਕਿ ਮਾਂ ਆਪਣੇ ਪੁੱਤ ਦਾ ਘਰ ਵਸਾਉਣ ਲਈ ਕੀ ਕੁਝ ਕਰ ਰਹੀ ਆ। ਪਰ ਮੇਰੀ ਰੂਹ ਇਸ ਗੱਲ ਦੀ ਇਜਾਜ਼ਤ ਨਹੀਂ ਦੇ ਰਹੀ ਸੀ, ਕਿਉਂਕਿ ਮੈਂ ਤਾਂ ਉਹਨੂੰ ਆਪਣੀ ਮਾਂ ਦੇ ਸਮਾਨ ਸਮਝਦਾ ਸੀ ਤੇ ਉਸ ਨਾਲ ਇਸ ਤਰ੍ਹਾਂ ਨਜਾਇਜ਼ ਰਿਸ਼ਤਾ ਬਣਾਉਣਾ ਮੈਨੂੰ ਸ਼ੋਭਾ ਨਹੀਂ ਦਿੰਦਾ ਸੀ।
ਪਰ ਫਿਰ ਵੀ ਮਾਂ ਲਈ ਮੈਂ ਕੋਸ਼ਿਸ਼ ਕਰ ਸਕਦਾ ਸੀ, ਪਰ ਮੈਂ ਮਜਬੂਰ ਸੀ। ਮੇਰੇ ਅੰਦਰੋਂ ਇਹ ਆਵਾਜ਼ ਆਉਂਦੀ ਨਹੀਂ ਸੀ ਕਿ ਮੈਂ ਗਲਤ ਕਰਾਂ। ਜਦੋਂ ਉਸ ਦਿਨ ਮੈਂ ਘਰ ਵਾਪਸ ਗਿਆ ਤਾਂ ਮੈਂ ਵੇਖਿਆ ਕਿ ਭਾਬੀ ਨੇ ਲਾਲ ਸੂਟ ਪਾਇਆ ਹੋਇਆ ਸੀ। ਉਹ ਬੜੀ ਸੱਜੀ ਧੱਜੀ ਫਿਰਦੀ ਸੀ ਤੇ ਮੇਰੇ ਅੱਗੇ ਪਿੱਛੇ ਬੜਾ ਘੁੰਮ ਰਹੀ ਸੀ। ਉਹ ਮੈਨੂੰ ਰੋਟੀ ਲਿਆ ਕੇ ਦੇ ਰਹੀ ਸੀ, ਕਦੇ ਮੈਨੂੰ ਚਾਹ ਬਣਾ ਕੇ ਦੇ ਰਹੀ ਸੀ। ਮੰਮੀ ਵਾਰ-ਵਾਰ ਮੇਰੇ ਵੱਲ ਉਹੀ ਗੱਲ ਦਾ ਇਸ਼ਾਰਾ ਕਰ ਰਹੀ ਸੀ। ਜਦੋਂ ਮੈਂ ਰਸੋਈ ਵਿੱਚ ਪਾਣੀ ਲੈਣ ਗਿਆ ਤਾਂ ਮੰਮੀ ਮੈਨੂੰ ਕਹਿਣ ਲੱਗੀ ਕਿ ਪੁੱਤ, ਮੇਰੀ ਇੱਜ਼ਤ ਰੱਖ ਲਵੀਂ। ਮੈਂ ਆਪਣੇ ਕਮਰੇ ਵਿੱਚ ਜਾ ਕੇ ਬੈਠਾ ਹੀ ਸੀ ਕਿ ਭਾਬੀ ਮੇਰੇ ਪਿੱਛੇ ਹੀ ਆ ਗਈ। ਮੈਂ ਕਿਹਾ, ਤੁਸੀਂ ਆਪਣੇ ਕਮਰੇ ਵਿੱਚ ਜਾਓ, ਬਾਰ-ਬਾਰ ਮੇਰੇ ਕਮਰੇ 'ਚ ਕਿਉਂ ਆਈ ਜਾਂਦੇ ਹੋ? ਇੰਨੇ ਟਾਈਮ ਤੱਕ ਮੇਰਾ ਭਰਾ ਮੇਰੇ ਕੋਲ ਆ ਗਿਆ ਤੇ ਮੈਨੂੰ ਕਹਿਣ ਲੱਗਿਆ ਕਿ ਜੋ ਗੱਲ ਤੈਨੂੰ ਮੰਮੀ ਨੇ ਸਮਝਾਈ ਆ, ਉਹ ਤੈਨੂੰ ਕਰਨੀ ਹੀ ਪੈਣੀ ਆ। ਮੈਂ ਆਪਣੇ ਭਰਾ ਨੂੰ ਕਿਹਾ ਕਿ ਵੀਰੇ, ਤੁਸੀਂ ਵੀ ਇਸ ਗੱਲ ਲਈ ਤਿਆਰ ਹੋ? ਉਹ ਕਹਿਣ ਲੱਗਿਆ, ਹਾਂ, ਕਿਉਂਕਿ ਮੈਂ ਆਪਣੀ ਇੱਜ਼ਤ ਢੱਕੀ ਰੱਖਣੀ ਚਾਹੁੰਦਾ ਆ। ਮੈਂ ਨਹੀਂ ਚਾਹੁੰਦਾ ਕਿ ਕਿਸੇ ਨੂੰ ਪਤਾ ਲੱਗੇ ਕਿ ਮੈਂ ਇੱਕ ਮਰਦ ਹਾਂ, ਪਰ ਜੇ ਤੂੰ ਇਸ ਗੱਲ ਵਿੱਚ ਮੇਰਾ ਸਾਥ ਨਾ ਦਿੱਤਾ ਤਾਂ ਮੇਰਾ ਜਲੂਸ ਨਿਕਲ ਜਾਣਾ ਆ। ਹਰ ਇੱਕ ਨੇ ਮੇਰਾ ਮਜ਼ਾਕ ਉਡਾਉਣਾ। ਤੈਨੂੰ ਪਤਾ ਅੱਜ ਕੱਲ੍ਹ ਲੋਕ ਕਿੰਨਾ ਮਜ਼ਾਕ ਉਡਾਉਂਦੇ ਇਸ ਚੀਜ਼ ਦਾ। ਮੈਂ ਆਪਣੇ ਭਰਾ ਦੀਆਂ ਅੱਖਾਂ 'ਚ ਇੱਕ ਮਜਬੂਰੀ ਪੜ੍ਹ ਲਈ। ਉਹ ਇੱਕ ਮਜਬੂਰ ਦਿਲ ਨਾਲ ਇਹ ਗੱਲ ਕਹਿ ਰਿਹਾ ਸੀ, ਜਦ ਕਿ ਕੋਈ ਵੀ ਆਪਣੀ ਪਤਨੀ ਨੂੰ ਆਪਣੀਆਂ ਅੱਖਾਂ ਸਾਹਮਣੇ ਕਿਸੇ ਨੂੰ ਨਹੀਂ ਸੌਂਪ ਸਕਦਾ, ਪਰ ਮਜਬੂਰੀ ਵਿੱਚ ਬੰਦੇ ਨੂੰ ਹਰ ਇੱਕ ਕਦਮ ਉਠਾਉਣਾ ਪੈਂਦਾ ਆ। ਮੇਰਾ ਭਰਾ ਮੈਨੂੰ ਕਹਿਣ ਲੱਗਿਆ, ਮੇਰੇ ਨਾਲ ਵਾਅਦਾ ਕਰਕੇ ਤੂੰ ਮੇਰੀ ਗੱਲ ਨਹੀਂ ਟਾਲੇਂਗਾ। ਮੈਂ ਆਪਣੇ ਭਰਾ ਨੂੰ ਕਿਹਾ ਕਿ ਮੇਰੀ ਵੀ ਕੋਈ ਜ਼ਿੰਦਗੀ ਆ, ਕੱਲ੍ਹ ਨੂੰ ਮੈਂ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਾਉਣਾ ਚਾਹੁੰਦਾ, ਪਰ ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਸਾਰੀ ਜ਼ਿੰਦਗੀ ਭਾਬੀ ਨਾਲ ਗੁਜ਼ਾਰ ਦੇਵਾਂ। ਮੈਂ ਕਿਹਾ, ਅੱਜ ਕੱਲ੍ਹ ਕਿਸ ਚੀਜ਼ ਦੀ ਦਵਾਈ ਨਹੀਂ ਮਿਲਦੀ, ਹਰ ਇੱਕ ਚੀਜ਼ ਦੀ ਦਵਾਈ ਮਿਲਦੀ ਆ, ਤੁਸੀਂ ਇੱਕ ਵਾਰ ਕੋਸ਼ਿਸ਼ ਤਾਂ ਕਰੋ, ਤੁਸੀਂ ਦਵਾਈ ਲੈ ਲਵੋ। ਪਰ ਮੇਰਾ ਭਰਾ ਕਹਿਣ ਲੱਗਿਆ, ਤੈਨੂੰ ਕੀ ਲੱਗਦਾ ਕਿ ਮੈਂ ਆਪਣਾ ਇਲਾਜ ਨਹੀਂ ਕਰਵਾਇਆ? ਮੈਂ ਹਰ ਜਗ੍ਹਾ ਆਪਣਾ ਇਲਾਜ ਕਰਵਾਇਆ, ਪਰ ਹਰ ਡਾਕਟਰ ਨਾਕਾਮ ਰਿਹਾ। ਮੈਂ ਤਾਂ ਦਵਾਈਆਂ ਖਾ ਖਾ ਕੇ ਅੱਕ ਗਿਆ। ਇਸ ਕਰਕੇ ਮੈਂ ਚਾਹੁੰਦਾ ਕਿ ਹੁਣ ਮੈਂ ਇਸ ਚੀਜ਼ ਬਾਰੇ ਨਾ ਹੀ ਸੋਚਾਂ ਤਾਂ ਚੰਗਾ ਆ। ਬਸ ਤੂੰ ਹੀ ਹੁਣ ਇਸ ਚੀਜ਼ ਦਾ ਹੱਲ ਕਰਨਾ। ਬੱਚਾ ਉਹ ਤੇਰਾ ਜੰਮੂਗੀ, ਪਰ ਵੱਜੂਗਾ ਮੇਰਾ। ਇੰਨੀ ਗੱਲ ਕਹਿ ਕੇ ਮੇਰਾ ਭਰਾ ਮੇਰੇ ਕਮਰੇ ਵਿੱਚੋਂ ਚਲਾ ਗਿਆ। ਇੱਦਾਂ ਲੱਗ ਰਿਹਾ ਸੀ ਜਿਵੇਂ ਇਹ ਗੱਲ ਉਹਦੇ ਲਈ ਕਹਿਣੀ ਬੜੀ ਔਖੀ ਸੀ, ਪਰ ਫਿਰ ਵੀ ਉਹ ਕਹਿ ਰਿਹਾ ਸੀ। ਮੈਂ ਤਾਂ ਇਸ ਚੀਜ਼ ਬਾਰੇ ਸੋਚ-ਸੋਚ ਕੇ ਦਿਮਾਗ ਖਰਾਬ ਕਰੀ ਜਾ ਰਿਹਾ ਸੀ। ਫਿਰ ਜਦੋਂ ਹਨੇਰਾ ਹੋ ਗਿਆ, ਭਾਬੀ ਮੇਰੇ ਕਮਰੇ ਵਿੱਚ ਆ ਗਈ ਤੇ ਉਹਨੇ ਚੁੱਪ ਕਰਕੇ ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ ਤੇ ਮੇਰੇ ਨੇੜੇ ਆ ਕੇ ਬੈਠ ਗਈ। ਉਹਨੇ ਬੜੀ ਪਤਲੀ ਜਿਹੀ ਨਾਈਟੀ ਪਾਈ ਹੋਈ ਸੀ। ਹੌਲੀ-ਹੌਲੀ ਉਹ ਮੈਨੂੰ ਆਪਣੇ ਨਾਲ ਲਾ ਰਹੀ ਸੀ। ਮੈਂ ਨਾ ਚਾਹ ਕੇ ਵੀ ਉਹਦੇ ਕੋਲੋਂ ਦੂਰ ਨਹੀਂ ਹੋ ਸਕਦਾ ਸੀ, ਕਿਉਂਕਿ ਸਾਰਾ ਪਰਿਵਾਰ ਹੀ ਮੇਰੇ ਪਿੱਛੇ ਪਿਆ ਸੀ ਕਿ ਮੈਂ ਇਹ ਕੰਮ ਕਰਾਂ। ਹੌਲੀ-ਹੌਲੀ ਉਹ ਮੇਰੇ ਫੇਰਨ ਲੱਗੀ। ਜਦੋਂ ਉਹਨੇ ਮੇਰੀ ਪਿੱਠ 'ਤੇ ਹੱਥ ਲਾਇਆ ਤਾਂ ਮੈਂ ਆਪਣੇ ਜਜ਼ਬਾਤਾਂ ਨੂੰ ਰੋਕ ਨਾ ਸਕਿਆ। ਮੈਂ ਵੀ ਉਹਨੂੰ ਘੁੱਟ ਕੇ ਫੜ ਲਿਆ ਤੇ ਉਹਨੂੰ ਬੈੱਡ 'ਤੇ ਪਾ ਲਿਆ। ਅਸੀਂ ਸਾਰੀ ਰਾਤ ਰਜਾਈ ਵਿੱਚ ਪਏ ਰਹੇ ਤੇ ਰੱਜ ਕੇ ਮੈਂ ਉਹਨੂੰ ਪਿਆਰ ਕਰਨ ਲੱਗਾ। ਉਹ ਮੈਨੂੰ ਕਹਿਣ ਲੱਗੀ ਕਿ ਤੇਰੇ ਵਿੱਚ ਤਾਂ ਕੋਈ ਖਾਸ ਗੱਲਬਾਤ ਆ, ਤੇਰਾ ਭਰਾ ਤਾਂ ਬਿਲਕੁਲ ਨਿਕੰਮਾ ਆ। ਸਾਰੀ ਰਾਤ ਅਸੀਂ ਦੋਵੇਂ ਪਿਆਰ ਕਰਦੇ ਰਹੇ, ਕਿਉਂਕਿ ਠੰਡ ਵੀ ਬੜੀ ਸੀ। ਸਵੇਰ ਨੂੰ ਪਤਾ ਨਹੀਂ ਕਿਉਂ ਫਿਰ ਮੇਰਾ ਮਨ ਪਛਤਾ ਰਿਹਾ ਸੀ ਕਿ ਮੈਨੂੰ ਇਹ ਸਭ ਨਹੀਂ ਕਰਨਾ ਚਾਹੀਦਾ ਸੀ। ਉਸ ਟਾਈਮ ਮੈਂ ਆਪਣੇ ਜਜ਼ਬਾਤਾਂ 'ਤੇ ਕਾਬੂ ਨਹੀਂ ਕਰ ਪਾਇਆ।
ਉਸ ਹਿਸਾਬ ਨਾਲ ਉਹਨੇ ਮੈਨੂੰ ਛੇੜ ਲਿਆ ਸੀ, ਜਿਸ ਕਰਕੇ ਮੈਂ ਪਿਘਲ ਗਿਆ ਤੇ ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਪਰ ਹੌਸਪੀਟਲ ਵਿੱਚ ਜਾ ਕੇ ਮੈਂ ਫਿਰ ਪਛਤਾ ਰਿਹਾ ਸੀ ਕਿ ਮੈਨੂੰ ਇਹ ਸਭ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਮੈਂ ਆਪਣੀ ਲਾਈਫ ਆਪਣੇ ਹਿਸਾਬ ਨਾਲ ਜਿਉਣਾ ਚਾਹੁੰਦਾ ਸੀ। ਪਰ ਹੁਣ ਮੈਂ ਉਹਦੇ ਨਾਲ ਇਹ ਰਿਸ਼ਤਾ ਬਣਾ ਬੈਠਾ ਸੀ, ਹੁਣ ਮੈਂ ਚਾਹ ਕੇ ਵੀ ਇਹਦੇ ਚੋਂ ਬਾਹਰ ਨਹੀਂ ਨਿਕਲ ਸਕਦਾ ਸੀ। ਅਗਲੇ ਦਿਨ ਫਿਰ ਭਾਬੀ ਮੇਰੇ ਕਮਰੇ 'ਚ ਆ ਗਈ। ਉਹ ਡੇਲੀ ਹੀ ਮੇਰੇ ਕਮਰੇ ਵਿੱਚ ਆ ਜਾਂਦੀ, ਪਰ ਮੈਨੂੰ ਅਗਲੇ ਦਿਨ ਇਸ ਗੱਲ ਦਾ ਬੜਾ ਪਛਤਾਵਾ ਲੱਗ ਰਿਹਾ ਸੀ, ਪਰ ਫਿਰ ਵੀ ਮੈਂ ਉਹਦੀ ਭੁੱਖ ਨੂੰ ਪੂਰੀ ਕਰਦਾ ਰਿਹਾ। ਇੱਕ ਦਿਨ ਮੈਂ ਆਪਣੀ ਮੰਮੀ ਨਾਲ ਗੱਲ ਕੀਤੀ ਕਿ ਮੈਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਕੱਟਣੀ ਚਾਹੁੰਦਾ, ਹੁਣ ਤੁਹਾਡੀ ਗੱਲ ਨਹੀਂ ਮੰਨ ਸਕਦਾ, ਕਿਉਂਕਿ ਮੈਨੂੰ ਲੱਗਣ ਲੱਗ ਗਿਆ ਸੀ ਜਿਵੇਂ ਮੇਰੀ ਭਾਬੀ ਮੇਰੇ ਗਲ ਹੀ ਪਾ ਦਿੱਤੀ ਹੋਵੇ। ਮੰਮੀ ਕਹਿਣ ਲੱਗੀ, ਤੂੰ ਆਪਣੇ ਵੱਡੇ ਭਰਾ ਲਈ ਚੁੱਪ ਰਹਿ, ਤੈਨੂੰ ਉਹਨੂੰ ਇੱਥੇ ਵਸਾਉਣ ਲਈ ਇਹ ਸਭ ਕਰਨਾ ਹੀ ਪਊਗਾ। ਮੰਮੀ ਕਹਿਣ ਲੱਗੀ, ਜੇ ਤੂੰ ਕਿਸੇ ਹੋਰ ਨਾਲ ਵਿਆਹ ਕਰਵਾਏਂਗਾ ਤਾਂ ਇਹਨੇ ਚਲੀ ਜਾਣਾ ਆ, ਜਿੰਨਾ ਟਾਈਮ ਇਹਦੇ ਕੋਈ ਬੱਚਾ ਨਹੀਂ ਹੁੰਦਾ ਤੈਨੂੰ ਇਹਦੇ ਨਾਲ ਹੀ ਰਹਿਣਾ ਪਊਗਾ। ਸਾਰਾ ਪਰਿਵਾਰ ਹੀ ਮੇਰੇ 'ਤੇ ਪ੍ਰੈਸ਼ਰ ਪਾ ਰਿਹਾ ਸੀ। ਮੈਂ ਚੁੱਪ ਕਰ ਜਾਂਦਾ ਸੀ ਕਿਉਂਕਿ ਮੈਂ ਆਪਣੇ ਪਰਿਵਾਰ 'ਚ ਹੀ ਆਪਣੀ ਖੁਸ਼ੀ ਮਹਿਸੂਸ ਕਰਦਾ ਸੀ। ਕਦੇ-ਕਦੇ ਮਨ 'ਚ ਆਪਣੀ ਖੁਸ਼ੀ ਦਾ ਵੀ ਖਿਆਲ ਆਉਂਦਾ ਸੀ, ਪਰ ਫਿਰ ਮੈਂ ਸੋਚਦਾ ਸੀ ਕਿ ਜਾਂ ਤਾਂ ਫਿਰ ਮੈਂ ਪਹਿਲਾਂ ਹੀ ਨਾ ਕੋਈ ਰਿਲੇਸ਼ਨ ਬਣਾਉਂਦਾ, ਹੁਣ ਮੈਂ ਉਹਨੂੰ ਅੱਧ ਵਿਚਕਾਰ ਵੀ ਨਹੀਂ ਛੱਡ ਸਕਦਾ ਸੀ। ਇਸ ਤਰ੍ਹਾਂ ਰੋਜ਼ ਹੀ ਭਾਬੀ ਮੇਰੇ ਨਾਲ ਹੀ ਸੌਂਦੀ ਸੀ। ਮੈਨੂੰ ਆਪਣੇ ਭਰਾ ਦੇ ਸਾਹਮਣੇ ਜਾਂਦੇ ਨੂੰ ਬੜੀ ਸ਼ਰਮ ਜਿਹੀ ਮਹਿਸੂਸ ਹੁੰਦੀ ਸੀ ਕਿ ਉਹ ਕੀ ਸੋਚੂਗਾ। ਬੇਸ਼ੱਕ ਉਹਨੇ ਮੈਨੂੰ ਕਿਹਾ ਸੀ, ਪਰ ਫਿਰ ਵੀ ਉਹਦੇ ਦਿਲ 'ਤੇ ਕੀ ਬੀਤੂਗੀ, ਇਹ ਖਿਆਲ ਮੈਨੂੰ ਹਮੇਸ਼ਾ ਰਹਿੰਦਾ ਸੀ। ਹੁਣ ਭਾਬੀ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਸੀ। ਉਹਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਮੈਂ ਤੇਰੇ ਨਾਲ ਕੋਰਟ ਮੈਰਿਜ ਕਰਵਾਉਣੀ ਆ, ਮੈਂ ਉਹਦੇ ਨਾਲ ਨਹੀਂ ਰਹਿਣਾ, ਨਹੀਂ ਤਾਂ ਮੈਂ ਇਸ ਘਰ ਨੂੰ ਛੱਡ ਕੇ ਚਲੀ ਜਾਊਂਗੀ। ਮੰਮੀ ਵੀ ਇਸ ਗੱਲ ਪਿੱਛੇ ਰੌਲਾ ਪਾ ਕੇ ਬੈਠ ਗਈ। ਮੰਮੀ ਕਹਿਣ ਲੱਗੀ, ਤੂੰ ਉਹਦੇ ਨਾਲ ਕੋਰਟ ਮੈਰਿਜ ਕਰਵਾਏਂਗੀ ਤਾਂ ਮੇਰੇ ਵੱਡੇ ਮੁੰਡੇ ਦੀ ਬਦਨਾਮੀ ਹੋ ਜਾਣੀ ਆ, ਜੋ ਗੱਲ ਹੋਈ ਸੀ ਹੁਣ ਤੂੰ ਉਹਦੇ ਤੇ ਰਹਿ। ਪਰ ਭਾਬੀ ਨੂੰ ਹੁਣ ਲਾਲਚ ਪੈ ਗਿਆ ਸੀ। ਭਾਬੀ ਨੂੰ ਇਹ ਹੋ ਗਿਆ ਸੀ ਕਿ ਮੈਂ ਤਾਂ ਡਾਕਟਰ ਆ, ਉਹ ਮਾਮੂਲੀ ਜਿਹਾ ਖੇਤੀ ਕਰਨ ਵਾਲਾ। ਭਾਬੀ ਕਹਿਣ ਲੱਗੀ, ਬਸ ਮੈਂ ਤਾਂ ਤੇਰੇ ਨਾਲ ਹੀ ਰਹਿਣਾ, ਜਿਹਨੂੰ ਪਤਾ ਲੱਗਣਾ ਲੱਗ ਜਵੇ। ਹੁਣ ਜੇ ਮੈਂ ਉਹਦੇ ਨਾਲ ਕੋਰਟ ਮੈਰਿਜ ਕਰਵਾਉਂਦਾ ਸੀ ਤਾਂ ਲੋਕਾਂ ਸਾਹਮਣੇ ਮੇਰੇ ਭਰਾ ਦੀ ਕੋਈ ਇੱਜ਼ਤ ਨਹੀਂ ਰਹਿਣੀ ਸੀ। ਸਭ ਨੂੰ ਪਤਾ ਲੱਗ ਜਾਣਾ ਸੀ ਕਿ ਬੱਚਾ ਮੇਰਾ ਆ। ਲੋਕਾਂ ਨੇ ਪਤਾ ਨਹੀਂ ਕੀ ਕੀ ਗੱਲਾਂ ਕਰਨੀਆਂ ਸੀ। ਕਿਸੇ ਨੂੰ ਕੀ ਪਤਾ ਕਿ ਮੈਂ ਕਿੰਨਾ ਮਜਬੂਰ ਸੀ। ਭਾਬੀ ਨੇ ਤਾਂ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜੇ ਤੁਸੀਂ ਮੇਰਾ ਇਹਦੇ ਨਾਲ ਵਿਆਹ ਨਹੀਂ ਕਰੋਗੇ ਤਾਂ ਮੈਂ ਘਰ ਛੱਡ ਕੇ ਚਲੀ ਜਾਊਂਗੀ। ਹੁਣ ਮੰਮੀ ਉਹਦਾ ਵਿਰੋਧ ਕਰਦੀ ਸੀ, ਪਰ ਜੋ ਵੀ ਹੋਵੇ ਹੁਣ ਉਹ ਮੇਰੀ ਜ਼ਿੰਮੇਵਾਰੀ ਸੀ, ਕਿਉਂਕਿ ਉਹਦੇ ਪੇਟ 'ਚ ਮੇਰਾ ਬੱਚਾ ਪਲ ਰਿਹਾ ਸੀ। ਇਸ ਕਰਕੇ ਮੈਂ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਹੁਣ ਇਹ ਸਾਰੀ ਉਮਰ ਮੇਰੇ ਨਾਲ ਹੀ ਰਹੂਗੀ। ਫਿਰ ਅਸੀਂ ਦੋਵਾਂ ਨੇ ਸਾਰਿਆਂ ਦੀ ਰਜ਼ਾਮੰਦੀ ਨਾਲ ਕੋਰਟ ਮੈਰਿਜ ਕਰਵਾ ਲਈ। ਸਾਰਿਆਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਉਹਦੇ ਪੇਟ ਵਿੱਚ ਪਲਦਾ ਬੱਚਾ ਮੇਰਾ ਆ। ਲੋਕੀ ਬੜੀਆਂ ਗੱਲਾਂ ਕਰਦੇ ਸੀ ਕਿ ਇਹਨਾਂ ਦਾ ਨਜਾਇਜ਼ ਸੰਬੰਧ ਹੋਣਾ, ਪਰ ਜੋ ਕੁਝ ਹੋਇਆ ਮੇਰੀ ਮਰਜ਼ੀ ਤੋਂ ਬਿਨਾਂ ਹੋਇਆ ਸੀ। ਪਹਿਲਾਂ ਮੈਨੂੰ ਘਰਦਿਆਂ ਨੇ ਮਜਬੂਰ ਕੀਤਾ ਸੀ ਤੇ ਹੁਣ ਮੈਂ ਆਪ ਇਸ ਜ਼ਿੰਮੇਵਾਰੀ ਤੋਂ ਨਹੀਂ ਭੱਜਣਾ ਚਾਹੁੰਦਾ ਸੀ। ਇਸ ਗੱਲ ਦਾ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਕਿ ਮੇਰਾ ਵੱਡਾ ਭਰਾ ਮਰਦ ਆ, ਇਸ ਕਰਕੇ ਮੇਰੀ ਭਰਜਾਈ ਨੇ ਮੇਰੇ ਨਾਲ ਵਿਆਹ ਕਰਵਾ ਲਿਆ। ਕਈ ਲੋਕਾਂ ਨੂੰ ਲੱਗਦਾ ਹੋਣਾ ਕਿ ਮੈਂ ਆਪਣੇ ਭਰਾ ਦਾ ਘਰ ਖਰਾਬ ਕਰ ਦਿੱਤਾ।
ਪਰ ਇਹ ਸਭ ਸਾਰਿਆਂ ਦੀ ਮਰਜ਼ੀ ਨਾਲ ਹੋਇਆ ਸੀ। ਜਿਸ ਗੱਲ ਨੂੰ ਲੁਕਾਉਣ ਲਈ ਇਹ ਸਭ ਕੀਤਾ ਗਿਆ ਸੀ, ਉਹ ਗੱਲ ਤਾਂ ਹੁਣ ਸਭ ਦੇ ਸਾਹਮਣੇ ਆ ਹੀ ਗਈ ਸੀ। ਰਹਿੰਦੇ ਅਸੀਂ ਇੱਕ ਘਰ ਵਿੱਚ ਹੀ ਹਾਂ, ਪਰ ਮੇਰੇ ਭਰਾ ਦੀ ਮਾੜੀ ਕਿਸਮਤ ਸੀ, ਉਹਦਾ ਵਿਆਹ ਹੋ ਕੇ ਵੀ ਉਹ ਇਕੱਲਾ ਹੀ ਰਹਿ ਗਿਆ। ਪਰ ਮੈਂ ਉਹਨੂੰ ਕਦੇ ਵੀ ਇਕੱਲਾ ਨਹੀਂ ਛੱਡੂੰਗਾ। ਮੈਂ ਆਪਣੇ ਨਾਲੋਂ ਪਹਿਲਾਂ ਉਹਨੂੰ ਆਪਣੇ ਘਰ ਦਾ ਹੱਕਦਾਰ ਸਮਝਦਾ ਹਾਂ। ਮੈਂ ਉਹਨੂੰ ਹਮੇਸ਼ਾ ਆਪਣੇ ਨਾਲ ਲੈ ਕੇ ਚੱਲਦਾ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।